ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਤੁਹਾਡੇ ਆਪਣੇ YouTube channel A2Z Old Car Bazaar ਦੇ ਵਿੱਚ। ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੀ ਹੈ, ਆਪਾਂ ਵਧੀਆ ਰੇਟ ਦੇ ਵਿੱਚ ਸਸਤੀਆਂ ਕਾਰਾਂ ਦੀਆਂ ਐਡ ਲੈ ਕੇ ਆਉਂਦੇ ਰਹਿੰਦੇ ਹਾਂ ਜੀ। ਅੱਜ ਦੀ ਵੀਡੀਓ ਵੀ ਬਹੁਤ ਵਧੀਆ ਹੋਣ ਵਾਲੀ ਹੈ, ਪੂਰੀ ਦੇਖਿਓ। ਬਹੁਤ ਵਧੀਆ ਵਧੀਆ ਉੱਚੇ ਮਾਡਲ ਦੀਆਂ, ਨੀਵੇਂ ਮਾਡਲ ਦੀਆਂ ਗੱਡੀਆਂ ਤੁਹਾਨੂੰ ਦੇਖਣ ਨੂੰ ਮਿਲਣਗੀਆਂ। ਜੇ ਤੁਸੀਂ ਵੀ ਕੋਈ ਆਪਣੀ ਪੁਰਾਣੀ ਗੱਡੀ ਸੇਲ ਕਰਨਾ ਚਾਹੁੰਦੇ ਹੋ, ਉੱਪਰ ਸਕਰੀਨ ਤੇ WhatsApp number show ਹੋ ਰਿਹਾ ਹੈ। ਇਸ ਨੰਬਰ ਤੇ 5 ਤੋਂ 7 ਫੋਟੋਆਂ, ਡਿਟੇਲ, ਇੱਕ ਵੀਡੀਓ ਬਣਾ ਕੇ ਸੈਂਡ ਕਰ ਦਿਓ। ਆਉਣ ਵਾਲੀ ਵੀਡੀਓ ਦੇ ਵਿੱਚ ਤੁਹਾਡੀ ਐਡ ਬਿਲਕੁਲ ਫ੍ਰੀ ਦੇ ਵਿੱਚ ਬਿਨਾਂ ਕਿਸੇ ਪੇਮੈਂਟ ਤੋਂ ਲੱਗ ਜਾਏਗੀ। ਪਹਿਲੀ ਵਾਰ ਆਏ ਨੇ ਜਿਹੜੇ ਵੀਰ ਭਰਾ, ਆਪਣੇ ਚੈਨਲ ਨੂੰ ਕਰ ਦਿਓ subscribe, ਬੈਲ ਆਈਕਨ ਤੇ ਪ੍ਰੈਸ ਕਰਕੇ ਆਲ ਤੇ ਕਲਿੱਕ ਕਰ ਦਿਓ, ਤਾਂ ਜੋ ਹਰੇਕ ਵੀਡੀਓ ਅਪਲੋਡ ਹੋਣ ਤੇ ਨੋਟੀਫਿਕੇਸ਼ਨ ਤੁਹਾਡੇ ਕੋਲ ਪਹਿਲਾਂ ਜਾਵੇ, ਤੁਸੀਂ ਵੀਡੀਓ ਪਹਿਲਾਂ ਦੇਖ ਕੇ ਤੇ ਸਸਤੀ ਗੱਡੀ ਪਹਿਲਾਂ ਲੈ ਸਕੋ। ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਅੱਜ ਤੁਹਾਡੇ ਵਾਸਤੇ ਪਹਿਲੀ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ ਜੀ, ਜ਼ੈਨ 2005 ਮਾਡਲ ਹੈ ਜੀ। ਬਹੁਤ ਸੋਹਣੀ ਤੇ ਵਧੀਆ ਕੰਡੀਸ਼ਨ ਦੇ ਵਿੱਚ ਗੱਡੀਆਂ ਪਹੁੰਚੀਆਂ ਨੇ ਆਪਣੇ ਕੋਲ। ਅਲਾਏ ਲੱਗੇ ਹੋਏ ਨੇ ਜੀ ਤੇ ਗੱਡੀ ਦੀ ਪਾਸਿੰਗ 2025 ਤੱਕ ਹੈ ਜੀ। ਫਸਟ ਓਨਰ ਹੈ, ਪੰਜਾਬ ਨੰਬਰ ਹੈ ਜੀ। AC, heater, engine gear ਬਿਲਕੁਲ ਓਕੇ ਹੈ ਜੀ। ਇਸ ਗੱਡੀ ਦੀ ਡਿਮਾਂਡ ਹੈ ਜਿਹੜੀ ਮਾਲਕ ਵੀਰ ਵੱਲੋਂ 85,000 ਰੁਪਇਆ ਕੀਤੀ ਗਈ ਹੈ ਜੀ। ਤੇ ਕੋਈ ਵੀ ਵੀਰ ਭਰਾ ਗੱਡੀ ਲੈਣਾ ਚਾਹੁੰਦਾ ਹੈ, ਸਕਰੀਨ ਤੇ ਮਾਲਕਾਂ ਦਾ ਨੰਬਰ ਸ਼ੋ ਹੋ ਰਿਹਾ, ਨੋਟ ਕਰ ਲਓ ਜੀ, 7888684001। ਇਸ ਨੰਬਰ ਤੇ ਸਿੱਧੀ ਮਾਲਕਾਂ ਦੇ ਨਾਲ ਕੰਟੈਕਟ ਕਰਕੇ ਤੁਸੀਂ ਗੱਲਬਾਤ ਕਰ ਸਕਦੇ ਹੋ ਜੀ। ਅੱਜ ਦੀ ਦੂਸਰੀ ਗੱਡੀ ਸਾਡੇ ਕੋਲ ਪਹੁੰਚੀ ਹੈ, 2016 model Swift VDI, first owner ਹੈ ਜੀ। 1,35,000 ਕਿਲੋਮੀਟਰ ਗੱਡੀ ਚੱਲੀ ਹੋਈ ਹੈ। ਇੰਸ਼ੋਰੈਂਸ ਮਾਲਕਾਂ ਵੱਲੋਂ ਕਰਵਾਈ ਗਈ ਹੋਈ ਹੈ, ਅਵੇਲੇਬਲ ਹੈ। ਤੇ ਇਸ ਗੱਡੀ ਦੀ ਡਿਮਾਂਡ ਹੈ ਜਿਹੜੀ 3,75,000 ਰੁਪਏ ਕੀਤੀ ਗਈ ਹੈ, ਬਿਲਕੁਲ ਲਾਸਟ ਡਿਮਾਂਡ ਹੈ ਜੀ। ਯੂਪੀ ਨੰਬਰ ਹੈ, AC, heater, engine gear ਬਿਲਕੁਲ ਓਕੇ ਹੈ ਜੀ। NOC ਮਿਲ ਜਾਣੀ ਹੈ, ਕਿਸੇ ਵੀ ਚੀਜ਼ ਦੀ ਕੋਈ ਦਿੱਕਤ ਨਹੀਂ ਹੈ ਡਾਕੂਮੈਂਟਾਂ ਵਿੱਚ। ਕੋਈ ਵੀਰ ਭਰਾ ਗੱਡੀ ਲੈਣਾ ਚਾਹੁੰਦਾ ਤੇ ਸਕਰੀਨ ਤੇ ਨੰਬਰ ਸ਼ੋ ਹੋ ਰਿਹਾ, ਨੋਟ ਕਰ ਲਓ ਜੀ, 8557027009। ਇਸ ਨੰਬਰ ਤੇ ਸਿੱਧੀ ਮਾਲਕਾਂ ਦੇ ਨਾਲ ਗੱਲਬਾਤ ਤੁਸੀਂ ਕਰ ਸਕਦੇ ਹੋ ਜੀ। ਅੱਜ ਦੀ ਤੀਸਰੀ ਗੱਡੀ ਤੁਹਾਡੇ ਵਾਸਤੇ ਆਪਾਂ ਲੈ ਕੇ ਪਹੁੰਚੇ ਹਾਂ। ਇਹ ਵੀ Swift, Punjab number, VDI, 2014 model, AC, heater, engine gear ਬਿਲਕੁਲ ਓਕੇ ਹੈ। ਬਹੁਤ ਵਧੀਆ ਲੈਦਰ ਦੀਆਂ ਸੀਟ ਕਵਰ, ਬੈਲਟਾਂ ਲੱਗੀਆਂ ਹੋਈਆਂ ਨੇ ਜੀ। ਤੇ ਇਹ ਗੱਡੀ ਪਹੁੰਚੀ ਆਪਣੇ ਕੋਲ ਵਲਟੋਹਾ ਪਿੰਡ ਤੋਂ।
ਡਿਮਾਂਡ ਕੀਤੀ ਹੈ ਮਾਲਕਾਂ ਨੇ 3,70,000 ਰੁਪਈਆ। ਜੇ ਕੋਈ ਵੀ ਵੀਰ ਭਰਾ ਲੈਣਾ ਚਾਹੁੰਦਾ, ਸਕਰੀਨ ਤੇ ਨੰਬਰ ਸ਼ੋ ਹੋ ਰਿਹਾ, ਨੋਟ ਕਰ ਲਓ ਜੀ, 7743033230। ਇਸ ਨੰਬਰ ਤੇ ਸਿੱਧੀ ਮਾਲਕਾਂ ਦੇ ਨਾਲ ਗੱਲਬਾਤ ਤੁਸੀਂ ਕਰ ਸਕਦੇ ਹੋ ਜੀ। ਅੱਜ ਦੀ ਚੌਥੀ ਗੱਡੀ ਤੁਹਾਡੇ ਵਾਸਤੇ ਆਪਾਂ ਲੈ ਕੇ ਪਹੁੰਚੇ ਹਾਂ ਜੀ। ਇਹ ਵੀ ਜੈਨ ਗੱਡੀ ਪਹੁੰਚੀ ਹੈ। ਇਹ ਗੱਡੀ ਦਾ ਮਾਡਲ 2009 ਹੈ ਜੀ। ਇੱਕ ਵੀ ਸਕ੍ਰੈਚ ਗੱਡੀ ਤੇ ਦੇਖਣ ਨੂੰ ਨਹੀਂ ਮਿਲਣਾ, ਬਿਲਕੁਲ ਸ਼ੋਰੂਮ ਔਰ ਨਵੀਂ ਕੰਡੀਸ਼ਨ ਦੀ ਕਾਰ ਹੈ ਜੀ। 2009 ਮਾਡਲ LXI ਜੈਨ, ਪੰਜਾਬ ਨੰਬਰ ਹੈ ਜੀ। ਅਲਾਏ ਲੱਗੇ ਹੋਏ ਨੇ, ਨਵੇਂ ਟਾਇਰ ਹੈ। ਇਸ ਗੱਡੀ ਦੀ ਪਾਸਿੰਗ 2029 ਤੱਕ ਹੈ ਜੀ। 1 ਸਾਲ ਦਾ ਬੀਮਾ ਬਿਲਕੁਲ ਹੋਇਆ ਹੋਇਆ ਨਵਾਂ ਤੇ ਬਿਲਕੁਲ ਓਕੇ ਨਵੀਂ ਕੰਡੀਸ਼ਨ ਦੀ ਕਾਰ ਹੈ ਜੀ। ਜੇ ਕੋਈ ਵੀਰ ਭਰਾ ਲੈਣਾ ਚਾਹੁੰਦਾ ਤੇ ਸਕਰੀਨ ਤੇ ਨੰਬਰ ਸ਼ੋ ਹੋ ਰਿਹਾ, ਨੋਟ ਕਰ ਲਓ, 9888271164। ਸਿੱਧੀ ਮਾਲਕਾਂ ਦੇ ਨਾਲ ਗੱਲਬਾਤ ਕਰ ਸਕਦੇ ਹੋ। ਗੱਡੀ ਦੀ ਡਿਮਾਂਡ ਕੀਤੀ ਗਈ ਹੈ ਮਾਲਕਾਂ ਵੱਲੋਂ 1,35,000 ਰੁਪਈਆ। ਤੇ ਅੱਜ ਦੇ ਲਾਸਟ ਗੱਡੀ, ਪੰਜਵੀਂ ਗੱਡੀ ਤੁਹਾਡੇ ਵਾਸਤੇ ਲੈ ਕੇ ਪਹੁੰਚੇ ਹਾਂ ਜੀ। Santro 2009 model, Delhi number, NOC ਆਪਾਂ ਨੂੰ ਮਿਲ ਜਾਣੀ ਹੈ ਜੀ। ਪੈਟਰੋਲ ਗੱਡੀ ਹੈ, ਲੋਕੇਸ਼ਨ ਫਿਰੋਜ਼ਪੁਰ। ਟਾਇਰ ਟੱਪਾ ਬਿਲਕੁਲ ਓਕੇ ਹੈ ਜੀ। ਏਸੀ, ਹੀਟਰ, ਇੰਜਨ ਗੇਅਰ ਸਾਰਾ ਕੁਝ ਠੀਕ ਹੈ ਜੀ। ਤੇ ਇਸ ਗੱਡੀ ਦੀ ਡਿਮਾਂਡ ਮਾਲਕ ਵੀਰ ਵੱਲੋਂ ਆਪਾਂ ਨੂੰ ਕੀਤੀ ਗਈ ਹੈ ਜੀ 55,000 ਰੁਪਏ। ਕੋਈ ਵੀ ਲੈਣਾ ਚਾਹੁੰਦਾ ਹੈ, ਸਕਰੀਨ ਤੇ ਨੰਬਰ ਸ਼ੋ ਹੋ ਰਿਹਾ, ਨੋਟ ਕਰ ਲਓ, 9888271164। ਇਸ ਨੰਬਰ ਤੇ ਸਿੱਧੀ ਮਾਲਕਾਂ ਦੇ ਨਾਲ ਗੱਲਬਾਤ ਤੁਸੀਂ ਮਾਲਕਾਂ ਦੇ ਨਾਲ ਕਰ ਸਕਦੇ ਹੋ, ਗੱਡੀ ਪਰਚੇਜ ਕਰ ਸਕਦੇ ਹੋ ਜੀ। ਇਹ ਅੱਜ ਦੀਆਂ ਗੱਡੀਆਂ ਲੈ ਕੇ ਪਹੁੰਚੇ ਹਾਂ। ਚੈਨਲ ਨੂੰ ਸਾਰੇ ਵੀਰ ਭਰਾ, ਭੈਣਾਂ, ਬਜ਼ੁਰਗ ਜੋ ਵੀ ਵੀਡੀਓ ਦੇਖ ਰਹੇ ਨੇ, ਜਰੂਰ subscribe ਕਰ ਦਿਓ।